ਸੰਗਰੂਰ ਅਤੇ ਸੁਨਾਮ ਦੇ ਸੰਨ ਚ ਪੈਂਦਾ ਪਿੰਡ ਕਲਾਰ। ਪਿੰਡ ਕਲਾਰ ਦੇ ਵਿੱਚ ਹੀ ਮਿੱਤਰੋ ਬਣੀ ਆ ਆਹ ਹਵੇਲੀ। ਬਾਬੇ ਨਾਨਕ ਦੀ ਵੱਡੀ ਮਿਹਰ ਹੈ ਰਿੰਕੂ ਤੇ, ਕਦੇ ਵੀ ਸੱਜਣੋਂ ਹੋਣ ਨਹੀਂ ਦਿੰਦਾ ਵਿਹਲੀ। ਮਿੱਤਰੋ, ਇਹ ਹਵੇਲੀ ਤੁਹਾਨੂੰ ਕਦੇ ਵੀ ਵਿਹਲੀ ਨਹੀਂ ਮਿਲਦੀ। ਪਤਾ ਨਹੀਂ ਕਿਹੜੀਆਂ ਖੁੱਡਾਂ ਦੇ ਵਿੱਚੋਂ ਕਿਹੜੇ ਕਿਹੜੇ ਟਰੈਕਟਰ ਕੱਢ ਕੇ ਲਿਆਉਂਦਾ ਤੇ ਅੱਜ ਨਾ ਫੇਰ ਭਰੀ ਖੜਾ। ਦੇਖੋ, ਉਹ ਗੱਲ ਨਹੀਂ ਹੈਗੀ ਵੀ ਛੋਟੇ ਛੋਟੇ ਟਰੈਕਟਰ ਹੋਣਗੇ, ਟਰੈਕਟਰ ਵੀ ਉਹ ਲੈ ਕੇ ਆਉਂਦਾ ਜਿਹੜੇ ਕਿਸੇ ਵੀ ਭਰਾ ਲਵੋਂ ਨਹੀਂ ਮਿਲਦੇ, ਹਨਾ। ਆਹ ਪਿਆ ਇਧਰਲੇ ਪਾਸੇ, ਜਿਵੇਂ ਕਹਿੰਦੇ ਨੇ ਵੀ ਘੋੜੇ ਵੇਚ ਕੇ ਸੁੱਤਾ ਪਿਆ, ਉਹ ਕੰਮ ਹੈ ਪਿਆ। ਰਿੰਕੂ, ਕੀ ਹਾਲ ਨੇ? ਪਤੰਦਰਾ ਬਾਹਲਾ ਟੈਨਸ਼ਨ ਫਰੀ ਰਹਿੰਦਾ ਹੈ। ਤੁਹਾਨੂੰ ਇੱਕ ਗੱਲ ਤਾਂ ਹੈਗੀ ਆ ਬਾਈ, ਜੇ ਕਿਸੇ ਸ਼ੋਰੂਮ ਦੇ ਵਿੱਚ ਹੁੰਦਾ ਤੈਨੂੰ ਟੈਨਸ਼ਨ ਬਹੁਤ ਹੀ ਹਨਾ, ਕੂਲਰ ਲਾ ਲੈਂਦਾ, ਇੱਥੇ ਪੈ ਜਾਂਦਾ, ਜੇ ਕੋਈ ਆ ਜਾਂਦਾ ਟਰੈਕਟਰ ਨੂੰ ਦਿਖਾ ਦਿੰਦਾ, ਨਹੀਂ ਬਸ। ਹੋਰ ਫਿਰ ਕੀ ਹਾਲ ਨੇ ਰਿੰਕੂ? ਠੀਕ ਆ?
ਤੂੰ ਵੀ ਸੱਪ ਹੀ ਮਾਰਦਾ।
ਉਹ ਮੈਨੂੰ ਪਤਾ ਹੁੰਦਾ ਵੀ ਦੁਪਹਿਰ ਦਾ ਵੇਲਾ।
ਟਾਈਮ ਦੇ ਕੇ ਤੜਕੇ ਦਾ ਤੂੰ ਤੇ ਸੱਪ ਹੀ ਮਾਰਦਾ ਹੈ।
ਉਹ ਕਹਿੰਦਾ ਕਰ ਕਰ ਵੀ ਸਾਨੂੰ ਸੋਹਣਿਆ ਕਤਾਰਾਂ ਵਿੱਚ ਲਾਈ ਰੱਖਦਾ, ਗੱਲਾਂ ਹੋਰਾਂ ਨਾਲ ਮਾਰਦਾ ਮੋਬਾਈਲ ਤੇ, ਹੈਂ।
ਇਹ ਤਾਂ ਗੱਲ ਹੈ।
ਸਵੇਰ ਦਾ ਮਿੱਤਰੋ ਟਾਈਮ ਦਿੱਤਾ ਸੀ ਬਾਈ, ਸੌਰੀ ਯਾਰ ਪਹਿਲਾਂ ਤਾਂ ਹਨਾ।
ਕੋਈ ਨਾ, ਕੋਈ ਨਾ।
ਮੈਂ 9 ਵਜੇ ਦਾ ਟਾਈਮ ਦਿੱਤਾ ਸੀ, ਕਿੰਨੇ ਵੱਜ ਗਏ ਹੋਣਗੇ? ਮੈਂ ਕਹਿੰਦਾ 3 ਵੱਜ ਗਏ ਸਵੇਰ ਸ਼ਾਮ ਦੇ ਹਨਾ।
2:30 ਵੱਜ ਗਏ।
2:30 ਵੱਜ ਗਏ ਬਸ, ਚਲੋ ਬਹੁਤ ਲੇਟ ਹੋ ਗਿਆ ਮੈਂ। ਅੱਜ ਆਪਾਂ ਕਿਹੜੇ ਕਿਹੜੇ ਟਰੈਕਟਰ ਦਿਖਾਈਏ?
ਆਹ ਖੜੇ ਨੇ, ਦਿਖਾ ਦਿਓ ਬਸ।
ਧਰਮੇ ਇੰਡੋ ਫਾਰਮ ਖੜਾ 4x4, 90 horse power ਵਾਲਾ ਬਾਈ।
ਇਹ 90 HP ਵਾਲਾ।
ਲੈ ਮਿੱਤਰੋ, 90 ਹਾਰਸ ਪਾਵਰ ਦਾ। ਇੱਧਰ ਕਿਹੜਾ ਖੜਾ? 60 60।
ਇਹ 60 60 ਹੈ।
ਕਮਾਲ ਦੀ ਗੱਲ ਹੈ ਯਾਰ, ਇਹ ਵੀ ਘੈਂਟ ਆ। ਇੱਧਰਲੇ ਪਾਸੇ ਹੋਰ ਖੜਾ ਹਿੰਦੁਸਤਾਨ ਬਈ, ਇਹ ਕਿੰਨਾ ਮਾਡਲ ਹੋ ਰਿੰਕੂ?
ਇਹ 2017 ਮਾਡਲ ਆ ਭੱਟੀ।
17 ਮਾਡਲ।
ਹਾਂ।
ਚਾਰੇ ਟਾਇਰ ਜਮੀ ਨਵੇਂ ਪਵਾਤੇ ਹੈ।
ਹਾਂ ਹਾਂ ਹਾਂ, ਇਹ ਨਾਲ ਦੇ ਟਾਇਰ।
ਤੇ ਆਹ ਪਈ ਜੀਪ।
ਇਹ ਵੀ ਦੇਖ ਲੈ।
ਨਹੀਂ, ਵੇਚਣ ਵਾਸਤੇ ਲੈਂਦੇ ਕਿ ਰੱਖਣ ਵਾਸਤੇ?
ਵੇਚਣਾ ਤਾਂ ਇੰਨੇ ਪੈਸੇ ਨਹੀਂ ਲਾਉਣੇ ਕਿਸੇ ਨੇ।
ਇਹਦੇ ਉੱਪਰ?
ਹਾਂ।
ਅੱਛਾ, ਆ ਇਹਦੇ ਲੋਹ ਵਾਲਾ ਗੇਅਰ ਆ, ਲੋਹ ਚ ਲੱਗਦੀ ਆ ਇਹ।
ਕੋਈ ਸ਼ੌਕੀਆ ਬੰਦੇ ਹੀ ਲੈਂਦਾ। ਹਾਂ,
ਹੈਂਦੀ ਪੈ ਗਿਆ ਉਹ ਦਿਖਾ ਦੇ ਫੌਜੀਆਂ ਵਾਲੀ।
ਇਹਦੇ ਸਟੀਅਰਿੰਗ ਪੁੱਠੇ ਪਾਸੇ ਆ।
ਚਲ ਇਹਦੇ ਬਾਰੇ ਨਾ ਆਪਾਂ ਲਾਸਟ ਤੇ ਗੱਲ ਕਰਾਂਗੇ, ਫਿਰ ਇਹਦੇ ਪੁੱਛਾਂਗੇ ਬਾਈ ਕਿੰਨੇ ਦੀ ਲੈਂਦੀ ਆ, ਕੀ ਗੱਲਬਾਤ ਆ।
ਹਾਂ
ਆਹ ਖੜਾ 56 10 ਹੈ ਬਾਈ, 4x4।
ਹਾਂ।
ਆ ਤਾਂ ਨਹੀਂ ਵੇਚਣੀ ਇਹਦੇ ਉੱਪਰ ਤਾਂ ਟਰੈਕਟਰ ਲਿਆਉਂਦਾ ਹੈ, ਇਹ ਤਾਂ ਟਰੈਕਟਰ ਦਵਾ ਕੇ ਲਿਆਉਂਦੀ ਆ।
ਨਾ ਨਾ, ਇਹ ਨਹੀਂ
ਇਧਰ ਪਾਸੇ 60 55 ਖੜਾ ਹੈ ਬਾਈ, 60 65, ਓਕੇ, 4x4।
ਸਹੀ। 60 65 ਆ। ਹਾਂ
ਤੇ ਆਹ ਖੜਾ ਫਾਰਮ 70।
ਹਾਂ,
ਤੇ ਲੈ ਹੁਣ ਇਹਦਾ ਸਭ ਸ਼ੁਰੂਆਤ ਕਿਹੜੇ ਤੋਂ ਕਰੀਏ?
ਜਿੱਥੋਂ ਮਰਜ਼ੀ ਕਰ ਲਾ, ਕੋਈ ਚੱਕਰ ਨਹੀਂ।
ਐ ਤੋਂ ਕਰਕੇ, ਉਹ ਤੋਂ ਐ ਤੋਂ ਲਿਆਉਣੇ ਆ ਕਰਕੇ ਹਿੰਦੁਸਤਾਨ ਤੋਂ।
ਆ ਜਾ।
ਲੈ ਰਿੰਕੂ ਦੱਸ ਕਰਾਂ,
ਤੂੰ ਕਿੱਧਰ ਨਾ ਗਿਆ ਨਾ ਮੈਨੂੰ ਟਾਈਮ ਦੇ ਕੇ ਪਤੰਦਰਾ ਤੋਂ।
ਟਾਈਮ ਬਾਬਾ ਪਤਾ ਗੱਲ ਕੀ ਆ, ਸੌਣ ਲੱਗੇ ਬਾਹਲੀ ਵੱਡੀ ਮਿਹਰ ਆ, ਕੱਲੀ ਤੇਰੇ ਤੇ ਨਹੀਂ, ਮਿਹਰ ਸਾਡੇ ਤੇ ਵੀ ਬਾਹਲੀ ਵੱਡੀ ਹੋਈ ਹੋਈ ਆ ਹਨਾ।
ਨਹੀਂ, ਨਾ ਨਾ, ਚੱਲ ਧੰਨਵਾਦ। ਹੂੰ।
ਭਰਾਵਾਂ ਦੇ ਬਸ ਜ਼ਿੰਮੇਵਾਰੀਆਂ ਬਾਹਲੀਆਂ ਵੱਧ ਗਈਆਂ ਹਨਾ, ਤੇ ਸਾਰੇ ਆਪਣੀ ਨੇ ਗੱਲ ਤੇ ਹਨਾ ਤੁਹਾਡੇ ਕਰ।
ਹਾਂ। ਅੱਜ ਮੈਂ ਗਿਆ ਨਹੀਂ ਕਿਧਰੇ, ਮੈਂ ਤੈਨੂੰ ਵੇਟ ਕਰੀ ਆ, ਮੈਂ ਕਿਹਾ ਚੱਲ ਆਊਗਾ ਆਊਗਾ।
ਅੱਛਾ, ਉਹ ਮੈਂ ਵੀ ਕਹਿੰਦਾ, ਮੈਂ ਕਿਹਾ ਚੱਲ ਮੈਂ ਰਿੰਕੂ ਲਈ ਵੀ ਜਾਂਦਾ, ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਆਏਂ ਜਾਊਂ ਇੱਧਰ ਇੱਧਰ ਤੇ ਆਏਂ ਆਊਂ।
ਹੂੰ।
ਮੈਂ ਕਿਹਾ ਰਿੰਕੂ ਨੇ ਫਿਰ ਉਹਨੇ ਟਾਈਮ ਲਵਾ ਦੇਣਾ।
ਮੈਂ ਤਾਂ ਡਾਲ ਲਾ ਕੇ ਕੂਲਰ, ਹੁਣ ਮੈਂ ਤਾਂ ਸੌਂਦਾ ਸੀ, ਮੈਂ ਕਿਹਾ ਪਿਆ ਗਿਆ, ਜਦੋਂ ਮਰਜ਼ੀ ਆ ਜੇ।
ਅੱਛਾ ਚੱਲ, ਤੇ ਇਹਦੇ ਬਾਰੇ ਦੱਸ ਰਿੰਕੂ, ਕਿੰਨਾ 17 ਮਾਡਲ ਹੈ?
ਇਹ ਹਾਂ 17 ਮਾਡਲ ਆ ਇਹ।
ਅੱਛਾ।
ਹਾਂ, ਟਰੈਕਟਰ ਸਾਰਾ ਘੈਂਟ ਆ, ਓਰੀਜਨਲ ਆ।
ਅੱਛਾ, ਔਰ ਉਹਦਾ ਵੀ ਓਰੀਜਨਲ ਹੀ ਹੈ ਕੰਡੀਸ਼ਨ ਦਾ?
ਹਾਂ, ਓਰੀਜਨਲ ਆ, ਸਾਰਾ ਓਰੀਜਨਲ ਆ। ਟਾਇਰ ਨਵੇਂ ਪਾਤੇ ਆਪਾਂ ਨੇ, ਨਾਲ ਦੇ ਟਾਇਰ ਤੇ ਪਹਿਲਾਂ ਦੇ।
ਅੱਛਾ, ਟਾਇਰ ਨਾਲ ਦੇ ਸੀ?
ਹਾਂ।
ਗੁੱਡੀਅਰ ਦੇ ਬਹੁਤ ਕਿੰਨੇ 16 ਦੇ ਟਾਇਰ ਨੇ ਨਾ?
ਇਹਦਾ ਹਾਂ, ਨਵੇਂ ਨੇ, ਚਾਰੇ ਨਵੇਂ ਪਾਤੇ।
ਅੱਛਾ, ਮੂਰਲੇ ਪਾਸੇ ਨਾੜੇ ਟਾਇਰ ਪੈਂਦੇ ਨੇ ਇਹਦੇ?
ਹਾਂ, ਨਟ ਗਿਆਰਾਂ ਟੌਪ ਮਾਡਲ ਆ ਇਹ, ਫੁੱਲ ਟੌਪ ਆ।
6 50 20। ਅੱਛਾ, ਫੁੱਲ। ਇਹਦੇ ਵਿੱਚ ਫੀਚਰ ਕਿਹੜੇ ਕਿਹੜੇ ਆ, ਪਹਿਲਾਂ ਤਾਂ ਮੈਨੂੰ ਉਹ ਦੱਸ।
ਬਾ ਘੈਂਟ ਆ, ਮੰਨ ਕੇ ਡਬਲ ਡਿਸਟ੍ਰੀਬਿਊਟਰ ਹੈਗਾ।
ਹਾਂ।
ਤੇ ਉਹ high low medium high low ਹੈ ਇਕੱਲਾ।
ਅੱਛਾ।
ਉਹ ਤੁਰਦਾ ਤਾਂ ਹੌਲੀ ਹੁੰਦਾ, 60 HP ਦਾ ਟਰੈਕਟਰ ਆ ਤਾਂ।
ਨਹੀਂ, ਇਹਦੇ ਗੇਅਰ ਉੱਥੇ ਹੁੰਦਾ ਉਹਦੇ ਪਰਲੇ ਪਾਸੇ।
ਹਾਂ ਹਾਂ।
ਉਹਦੇ ਉਧਰ ਮੈਂ ਦੇਖ ਲੈ, ਇਹਦਾ ਭੁਲੇਖਾ ਜਿਹਾ ਪੈ ਜਾ, ਅਗਲਾ ਸੈਂਟਰ 'ਚ ਗੇਅਰ ਲੱਭੀ ਜਾਵੇ ਯਾਰ ਇਹਦੇ ਤਾਂ। ਬਈ ਆਹ ਫਿਰ ਆਹ ਕਾਹਦੇ ਲੈ?
ਹਾਂ। ਇਹ ਹਾਈ ਲੋ ਆ।
ਹਾਈ ਲੋ ਆ ਗਿਆ। ਆ ਗਿਆ।
ਆਹ ਪੁਲੀ ਵਾਲਾ ਗੇਅਰ ਆ।
ਅੱਛਾ ਵੀ ਇਹ ਪੁੜੀ ਵਾਲਾ ਆ ਗਿਆ।
ਉਹ ਘੈਂਟ ਆ, ਚਲਾਈ ਦਾ ਸੀ ਨੇ ਬਾਣ ਬੂਣ ਪਾਇਆ ਨਾ।
ਅੱਛਾ, ਡੈਕ ਡੁੱਕ ਵੀ ਆਪ ਹੀ ਲਵਾਇਆ ਕਿ ਪਹਿਲੀ ਸੀ?
ਹਾਂ, ਇਹ ਲਵਾਤਾ ਦੀ ਛਾਤਰੀ ਤੇ ਡੈਕਾ ਲਵਾਤਾ, ਬਹੁਤ ਸੋਹਣਾ ਲੱਗਦਾ।
ਕਨੋਪੀ ਵੀ ਲਵਾਤੀ? ਟਰੈਕਟਰ ਬੜਾ ਸੋਹਣਾ ਬਣ ਗਿਆ ਨਾ।
ਘਰੇ ਜਾ ਕੇ ਲੋੜ ਪੂਆ ਲਾਉਣੇ ਤਾਂ ਲਾ ਜਾਂਦਾ ਕੋਈ ਹੈ, ਘਰੇ ਜਾ ਕੇ ਔਖਾ ਹੋ ਜਾਂਦਾ।
ਇਹ ਕਿੰਨੇ ਹਾਰਸ ਪਾਵਰ ਚ, 60 ਚ ਹੀ ਹੈ?
ਇਹ 60 HP ਦਾ।
ਅੱਛਾ।
ਹੁਣ ਖੁੱਲਿਆ ਖਾਲਿਆ ਕੁਛ ਨਹੀਂ, ਸਾਰਾ ਸੀਲ ਹੈਗਾ।
ਇਹਨੂੰ ਸਟਾਰਟ ਕਰਕੇ ਦਿਖਾਏਗਾ ਥੋੜਾ ਜਿਹਾ? ਦੇਖ ਲਈਏ ਵੜਕ ਦਰ ਮੈਂ ਆਪਾਂ ਇਹਦੀ। ਹਾਂ, ਕਰੀ ਬੰਦ।
ਜਮੀ ਸਾਈਲੈਂਟ ਚੱਲਦਾ।
ਫਕਾਰਾ ਤਾਂ ਫੋੜ ਮੰਗੂ ਹਨਾ, ਜਮੀ ਫੋੜ ਵਾਲਾ ਹਰਕਤਾਂ ਨੇ। ਕਰੀ ਬੰਦ। ਮੈਨੂੰ ਐ ਦੀ ਮਹਾਂ ਤੇ ਲਾਈਟਾਂ ਕਿਤੇ ਕਸਣ ਵਾਲੀ ਨੇ ਲਟਕੀ ਜਾਂਦੀਆਂ ਨੇ, ਦੇਖੀ।
ਹਾਂ,
ਆ ਦੇ ਮਹਾਂ ਤੇ ਲਾਈਟਾਂ ਹੀ ਲਟਕੀ ਜਾਂਦੀਆਂ ਨੇ ਤੇ ਹੁੰਦੀ ਉਰੇ ਕਸੀ।
ਇਹ ਇਹ ਉਰੇ ਇੰਡੀਕੇਟਰ ਹੁੰਦੇ ਨਾ, ਮੈਨੇ ਦੂਏ ਲਾ ਰੱਖੇ ਨੇ ਲਾਈਟਾਂ ਇਹ LED ਦੀਆਂ।
ਅੱਛਾ, ਮੈਂ ਕਿਹਾ ਯਾਰ ਲਟਕੀ ਜਿਹੀ ਕਿਵੇਂ ਜਾਂਦੀ ਨੇ, ਫਿਰ ਇਹਨੂੰ ਐ ਰੱਖਿਆ ਕਰਨਾ ਨਾਟਕ ਸੀ ਇਹਨਾਂ ਦੇ।
ਇਹਦੇ ਲਾਉਣ ਵਾਲੇ ਨੇ ਦੂਏ ਲਾਲ ਜਿਹੇ ਇੰਡੀਕੇਟਰ ਲਾ ਦਾਂਗੇ ਤਾਂ ਇਹਨੂੰ ਲਾ।
ਆਹ ਲਾਈਟਾਂ ਦੀ ਕੰਪਨੀ ਚ ਆਉਂਦੀਆਂ ਨੇ।
ਇਹ ਕੰਪਨੀ ਵਾਲੀ ਨੇ ਪੱਟੀ।
ਓਕੇ, ਚਲੋ ਮੁੱਲ ਤਾਂ ਤੂੰ ਫਿਰ ਮੌਕੇ ਤੇ ਹੀ ਦੱਸਦਾ ਹੁੰਦਾ ਹਨਾ।
ਇਹ ਤਾਂ ਫੇਰ ਦੱਸਾਂਗੇ ਫੋਨ ਤੇ ਹੀ।
ਮਾਡਲ 17 ਹੂੰ।
ਮਾਡਲ 17।
ਤੇ ਜਿਹੜਾ ਆ ਖੜਾ ਵੀ?
ਇਹ ਵੀ 2014 ਮਾਡਲ ਹੈਗਾ। ਤੇ ਇਹ ਵੀ ਟਰੈਕਟਰ ਇਹਨਾਂ ਦਾ ਸਾਰਾ ਪੂਰਾ ਝੋਟਾ ਗੇਅਰ ਵਾਲਾ।
ਝੋਟਾ ਗੇਅਰ ਵਾਲਾ ਸਾਰਾ ਓਰੀਜਨਲ ਹੈ।
ਹਾਂ, ਸਾਰਾ ਓਰੀਜਨਲ ਆ।
ਇਹਦੇ ਆਹ ਸਿਸਟਮ ਜਿਹਾ ਕਿੰਨੇ ਕੁ ਦਾ ਹੋਊ ਬਈ?
ਇਹ ਹੈਗਾ ਗਾ 35,000 ਦਾ।
35,000 ਦਾ ਘੁਮਾਣ ਦੇ ਡੱਬੇ ਵਾਲੇ ਦਾ। ਓਕੇ, ਟਾਇਰ ਜੀ ਇਹਦੇ ਵੀ ਨਵੇਂ ਵਰਗੇ ਨੇ ਨਾ।
ਹਾਂ, ਮੂਰੇ ਵੱਡੇ ਪਾਏ ਨੇ, ਮਗਰ ਵੀ ਨਵੇਂ ਨੇਗੇ।
ਮੂਹਰੇ ਟੈਂਕੀ ਵੀ ਲੱਗੀ ਹੋਈ ਆ।
ਹਾਂ, ਲਾਈਟਾਂ ਲੂਟਾਂ।
ਇਹ ਵੀ 18 ਕਿੰਨੇ 16 ਦੇ ਟਾਇਰਾਂ ਜਾਣਾ ਇਹ?
ਇਹ 16 ਟਾਇਰਾਂ ਚ ਆ। ਪੂਰਾ ਘੈਂਟ ਟਰੈਕਟਰ ਆ ਝੋਟੀ ਦਾ।
ਇਹ ਕਿੰਨੀਆਂ ਸਪੀਡਾਂ 'ਚ ਇਹ?
ਇਹ 4 ਸਪੀਡਾਂ ਨੇ ਇਹਦੇ।
4 ਸਪੀਡਾਂ 'ਚ।
ਹਾਂ, ਪੂਰਾ ਘੈਂਟ ਟਰੈਕਟਰ ਆ ਯਾਰ, ਫੁੱਲ ਸਰਾ ਰੀਜਨਲ ਆ, ਰੀਜਨਲ ਆ ਯਾਰ, ਰੀਜਨਲ ਆ ਇਹ ਸਾਰਾ ਟਰੈਕਟਰ ਰੀਜਨਲ ਆ, ਇੱਕੋ ਜੀ ਆ।
ਆਹ ਸਾਰਾ ਓਰੀਜਨਲ ਆ? ਆਹ ਤਾਂ ਨਹੀਂ ਯਾਰ ਓਰੀਜਨਲ ਹੋਣਾ। ਆਹ
ਹਾਂ ਸਾਰਾ।
ਲੱਗਦਾ ਤਾਂ ਐਂ ਜੇ ਮੈਨੂੰ ਜਿਵੇਂ ਹੈਂ ਜਿਹੜਾ ਹੋਇਆ ਦੱਸ ਵੀ ਦੀ ਭਰਾ ਬਣ ਕੇ ਚਟਿੰਗ।
ਨਹੀਂ, ਇਹ ਜਿਹੜਾ ਤੈਨੂੰ ਦੱਸ ਦਾਂਗੇ ਜਿਹੜੇ ਤੇ ਹੋਇਆ ਕਹਿ ਦਾਂਗੇ ਤੈਨੂੰ। ਫਿਰ ਆਲਾ ਤੈਨੂੰ ਵੀ ਕਹੀ ਜਾਂਦਾ, ਇਹ ਵੀ ਗੱਲ ਠੀਕ ਆ।
ਮੈਨੂੰ ਕਹਿੰਦੇ ਆ ਬਾਈ, ਮੈਨੂੰ ਕਹਿੰਦਾ ਅਗਲਾ ਕਹਿੰਦਾ ਯਾਰ ਐਂ ਕਰਕੇ ਤੂੰ ਬਾਈ।
ਹਾਂ, ਜਿਹੜਾ ਟਰੈਕਟਰ ਹੋਊਗਾ ਆਪਾਂ ਦੱਸ ਦਾਂਗੇ ਵੀ ਉਨੀ ਕੀ ਕਰੀ ਹੋਈ ਆ।
ਅੱਛਾ, ਉਹ ਵੀ ਓਰੀਜਨਲ ਹੈ, ਇਹ ਵੀ ਓਰੀਜਨਲ ਹੈ।
ਨਹੀਂ ਆਪਾਂ ਨੂੰ ਕਿਹੜਾ ਕੋਈ। ਹਾਂ, ਰੀਜਨਲ।
ਤੇ ਹੁਣ ਜਿਹੜਾ ਆ ਖੜਾ 56 10,
ਇਹਦੇ ਮਾੜੀ ਮੋਟੀ ਕਾਰਵਾਈ ਕਰੀ ਹੋਈ ਆ। ਉਹ ਟਰੈਕਟਰ ਘੈਂਟ ਆ, ਪੂਰਾ ਘੈਂਟ ਆ।
ਬੰਪਰ ਹੋਇਆ ਹੋਊ ਇੱਕ ਤਾਂ ਇਹਦਾ। ਹਾਂ, ਆ 100 ਦਾ ਤਾਂ ਓਰੀਜਨਲ ਹੀ ਹੈ।
ਬੰਪਰ ਤਾਂ ਨਵੀਂ ਲਾ ਦਾਂਗੇ। ਹਾਂ, ਬਾਕੀ ਸੋ ਮਰਾੜ ਸਾਹਿਬ ਰੀਜਨਲ ਆ।
ਅੱਛਾ।
ਮਾੜੀ ਮੋਟੀ ਆ ਰਿੰਬਾਂ ਰੁੰਬਾਂ ਦੀ ਤੇ ਵੱਡਾ ਟਰੈਕਟਰ ਆ ਯਾਰ, ਸੋਹਣਾ ਲੱਗਣ ਲੱਗ ਜਾਂਦਾ। ਗੱਲ ਹੋਰ ਤਾਂ ਕੁਝ ਨਹੀਂ ਪੱਟੀ।
ਹਾਂ, ਉਹ ਤਾਂ ਗੱਲ ਠੀਕ ਆ।
ਹੂੰ ਹੂੰ
ਧਰਮੇ, ਟਰੈਕਟਰ ਤਾਂ ਸੋਹਣਾ ਬਹੁਤ ਆ ਬਈ, ਇੱਕ ਤਾਂ ਗੱਲ ਹੈਗੀ ਆ। ਰਿੰਕੂ, ਐਂ ਦੱਸ ਬਈ, ਇੱਕ ਚੱਲ ਆਪਣੀ ਲਾਈਵ ਗੱਲ ਚੱਲਦੀ ਆ, ਪਾਲਸ ਕਿਹੜੀ ਵਰਤਦਾ?
ਨਹੀਂ, ਟਰੈਕਟਰ ਨਵੇਂ ਹੁੰਦੇ ਨੇ ਵੀ ਲਾ ਲੈਂਦੇ।
ਹੈਂ?
ਟਰੈਕਟਰ ਨਵੇਂ ਹੁੰਦੇ ਨੇ।
ਟਰੈਕਟਰ ਯਾਰ ਸਾਰੀ ਭੈਣ ਇੱਕ ਦੂਜੇ ਤੋਂ ਚੜ੍ਹਵੀਂ ਲਿਸਕ ਮਾਰਦੇ ਆ। ਪੀਲਾ ਜਾਨੀ ਸੂਰਜ ਅੱਖਾਂ 'ਚ ਪੈਣ ਦਿੰਦਾ, ਇਧਰੋਂ ਆਹ ਲੈ ਉਦੋਂ ਕਮਾਲ ਕਰੀ ਜਾਂਦਾ।
ਨਹੀਂ, ਟਰੈਕਟਰ ਚੰਗੇ ਹੁੰਦੇ।
ਨਹੀਂ ਯਾਰ, ਤੂੰ ਕੋਈ ਜਰਮਨ ਜੁਰਮਨ ਵਾਲੀ ਵਰਤਦਾ ਬਾਹਰਲੀ ਤਕਨੀਕ ਦੀ, ਹੈਂ? ਇਹ ਤਾਂ ਗੱਲ ਮੰਨਣੀ ਪਊ।
ਨਹੀਂ। ਹੈਂ।
ਇਹ ਤਾਂ ਕਹਿ ਨਹੀਂ ਸਕਦੇ ਵੀ ਤੂੰ ਸਰੋਂ ਦਾ ਤੇਲ ਮਾਰਦਾ, ਇਹ ਤਾਂ ਕੋਈ ਗੱਲ ਕਾਰਵਾਈ ਤਾਂ ਹੈਗੀ ਹੈ। ਦੱਸਦਾ ਨਹੀਂ ਗੁਪਤ।
ਨਹੀਂ, ਉਹ ਸੋਹਣਾ ਹੁੰਦਾ ਟਰੈਕਟਰ ਹੈਂ।
ਸਰ ਸੋਹਣਾ ਹੁੰਦਾ ਕਹਿੰਦਾ ਜੇ, ਵੈਸੇ ਸੋਹਣਾ ਤਾਂ ਹੈਗਾ ਯਾਰ। ਆ ਦੇਖੀ, ਸਟicker ਕਰਾ ਚੱਕ ਲੈ, ਆ ਵਾਇਰਿੰਗ ਸਾਰੀ ਕਿੰਨੀ ਹਾਂ ਉਹ ਹੈ ਤੇ
ਪੂਰਾ ਵਧੀਆ ਘੈਂਟ ਟਰੈਕਟਰ ਆ ਵੱਡੀ ਚਲਾ ਚਲੂ ਕੇ।
ਪੈਰਦਾਨਾਂ ਦਾ ਬਲਾਕ ਦਾ।
ਹੁਣ ਤਾਂ ਵਾਹਣ ਵੂਹਣ ਵਿਹਲੇ ਪਏ ਨੇ ਯਾਰ, ਤਸੱਲੀ ਕਰ ਲੈ।
ਇਹ ਮਾਡਲ ਕਿੰਨਾ ਰਿੰਕੂ, ਮਾਡਲ ਕਿੰਨਾ ਇਹ?
ਮਾਡਲ ਇਹ 10 11 11 ਮੈਨੂੰ ਲੱਗਦਾ।
11 ਮਾਡਲ 56 10।
ਹਾਂ ਹਾਂ, ਇਹ ਵੀ ਤਿੰਨ ਚ ਹੀ ਹੁੰਦਾ।
ਇਹ ਕਿੰਨੀਆਂ ਸਪੀਡਾਂ 'ਚ ਹੈ? ਤਿੰਨ 'ਚ ਹੀ ਹੈ ਇਹ।
ਇਹ ਤਿੰਨ ਚ ਹੀ ਆਇਆ ਨਾ।
ਓਕੇ, ਟਰਬੋ ਆ ਗਿਆ, ਮਤਲਬ ਟਰਬੋ ਕੂਲਰ ਸ਼ਿਫਟ।
ਇਹ 75 HP ਆ।
ਅੱਛਾ, 75 ਹਾਰਸ ਪਾਵਰ ਚ ਹੈ ਇਹ।
75 ਹਾਰਸ ਪਾਵਰ।
ਟਾਇਰ ਫਿਰ ਇਹਦੇ ਨਾਲ ਦੇ ਨੇ?
ਆ ਮੂਰਲੇ ਨਾਲ ਦੇ ਨੇ, ਮਗਰਲੇ ਦੁਬਾਰੇ ਨੇ।
ਅੱਛਾ, ਮਗਰਲੇ ਦੁਬਾਰ ਦੇ ਨੇ। 18 ਦੇ ਟਾਇਰਾਂ 'ਚ ਆ ਜਾਂਦਾ ਇਹ।
18 ਦੇ ਟਾਇਰਾਂ 'ਚ।
BKT ਦੀ ਜੋੜੀ ਲੱਗੀ ਹੋਈ ਹੈ। ਧਰਮੇ, ਪਿੱਛੋਂ ਦਿਖਾਈ ਬਈ ਲਿੰਕਾਂ ਲੋਕਾਂ ਇਹਦੀਆਂ।
ਡੈਕ ਡੁੱਕ ਇਹਦੇ ਵੀ ਨਵਾਂ ਸਾਰਾ ਕੁਝ ਓਕੇ ਰਿਪੋਰਟ ਆ ਜਮਾ।
ਅੱਛਾ, ਗੁਰੂ ਨਾਨਕ ਇਹ ਕਿੱਥੋਂ ਵਾਲਿਆਂ ਦਾ ਲੱਗਿਆ ਹੋਇਆ ਤੇ ਸਿਸਟਮ?
ਇਹ ਘਰਾਟ ਤੋਂ ਲਵਾਉਂਦਾ ਮੁੰਡਾ ਨਾਨਕ ਵਾਲਾ, ਸਾਰੇ ਟਰੈਕਟਰਾਂ ਦੀ ਲਵਾ ਦਿੱਤੇ ਮੈਂ ਕਿਹਾ ਚੱਲ, ਮੈਂ ਸਾਰਿਆਂ ਦੀ ਲਵਾ ਦਈਏ ਚੱਲ।
ਅੱਛਾ, ਸਾਰਿਆਂ ਦੀ ਲਵਾ ਦਿੰਦਾ ਉਹ ਤੋਂ। ਚਲ ਵਧੀਆ ਹੈ, ਅਗਲਾ ਘੋਲ ਕਰ ਜਾਂਦਾ ਜਾ ਕੇ, ਇੱਥੋਂ ਲੱਗਿਆ ਲਗਾਇਆ ਮਿਲ ਜੇ ਵਧੀਆ ਰਹਿੰਦਾ।
ਸਹੀ ਹੈ, ਜਾਂਦੇ ਹੋਏ ਵੀ ਸੁਣਦਾ ਜਾਂਦਾ ਲਾ।
ਇਹ ਤਾਂ ਗੱਲ ਹੈਗੀ ਆ।
ਹੈ।
ਫੇਰ ਹਾਂ, ਥੋੜਾ ਜਿਹਾ ਐ ਖੁੱਲਾ ਜਿਹਾ ਹੋ ਕੇ ਬਹਿ ਜਾਂਦਾ। ਇਹ ਦੱਸਿਆ ਸੀ ਮਾਡਲ 11।
ਮਾਡਲ 11 ਇਹ।
ਓਕੇ।
ਹੁਣ ਤਾਂ ਸਾਰਾ ਵਾਹਣ ਵੂਹਣ ਵਿਹਲੇ ਪਏ ਨੇ ਯਾਰ, ਭੱਟੀ ਵਾਲਾ ਚਲਾ ਕੇ ਵੀ ਲਿਜਾ ਸਕਦਾ ਕੋਈ, ਤਸੱਲੀ ਕਰ ਲਿਆ ਹਨਾ।
ਹਾਂ, ਤੇ ਜਿਹੜਾ ਉੱਧਰ ਖੜਾ 60 65 ਬਈ?
ਦੇਖ ਲਿਆ ਲਵੇ, ਦਿਖਾ ਵੀ ਫੁੱਲ ਕੋਕਾ ਟਰੈਕਟਰ ਆ ਇਹ।
ਘਰ ਉਹ ਟਰੈਕਟਰ ਕੋਟਾ ਉੱਚਾ ਦੇਖ ਓਏ, ਉਹ ਦੇ ਉਹ ਤਾਂ ਟਾਇਰ ਹੀ ਨਵੇਂ ਪਵਾਤੇ ਆ ਰਿੰਕੂ ਇਹਦੇ ਵੀ।
ਹਾਂ ਹਾਂ, ਬਹੁਤ ਨਵਾਂ ਟਰੈਕਟਰ ਹੈ ਜੀ।
ਇਹ ਵੀ ਓਰੀਜਨਲ ਹੈ?
ਹਾਂ, ਅੱਗੇ ਨਾ ਥੱਲੇ 19 21 ਮਾੜੀ ਮੋਟੀ ਨਟ ਰੋਟ ਆਇਆ ਤੇ।
ਅੱਛਾ।
ਇਹ ਤਾਂ 19 ਮਾਡਲ ਆ ਉੱਚਾ ਮਾਡਲ।
ਅੱਛਾ, ਆਹ ਤਾਂ ਹੋਇਆ ਹੋਇਆ ਨਾ ਰੰਗ ਰੁੰਗ ਉਹਦੇ ਦਾ।
ਆ ਉਰੇ ਆ ਲੱਗੀ ਹੋਈ ਆ, ਆਹ ਦੁਬਾਰੇ ਲਾਪ ਲਾਈ ਹੋਈ ਆ ਚੜਨ ਨੂੰ ਉੱਚਾ ਕਰਕੇ।
ਅਸਾਂ ਬਾਅਦ ਚ ਲਵਾਈ ਆ ਉਹਦੇ ਕਰਕੇ ਆ। ਆਹ ਓਰੀਜਨਲ ਹੈ।
ਇਹ ਸਾਰਾ ਓਰੀਜਨਲ ਆ।
ਆਹ ਵਾਲਾ, ਆਹ ਵਾਲਾ।
ਕੀ ਕਹਿਣਾ ਕਿ ਮਾੜਾ ਮੋਟਾ 19 21 ਕਿਤੋਂ ਰੰਗ ਕਹਿੰਦੇ ਉਹ ਜਦੋਂ ਤੋਂ ਲਿਆ ਹੁੰਦਾ ਜਿਵੇਂ ਨਟ ਨੁੱਟ ਜਾ।
ਹਾਂ, ਠੀਕ ਆ।
ਵੱਡਾ ਟਰੈਕਟਰ ਸੋਹਣਾ ਲੱਗਣ ਲੱਗ ਜਾਂਦਾ ਯਾਰ।
ਸੋਹਣਾ ਲੱਗਣ ਲੱਗ ਜਾਂਦਾ ਬਈ ਟਰੈਕਟਰ।
ਹੈ ਹੋਰ ਕੀ, ਇਹਦਾ ਰੀਜਨਲ ਆ, ਬਾਕੀ ਦਾ ਘੈਂਟ ਆ।
ਅੱਛਾ, ਇਹ ਵੀ 18 ਦੇ ਟਾਇਰਾਂ 'ਚ ਹੈ।
ਹਾਂ,
ਇਹਦੇ ਵੀ ਸਿਸਟਮ ਜਿਹਾ ਲਵਾਏਗਾ ਕਿ ਲਵਾਉਂਦਾ ਨਹੀਂ?
ਇਹ ਲਵਾਉਂਦੇ ਆ ਸਾਤਰੀ ਉਹ ਪਈ ਆ ਦੀ ਲਾਤੀ ਤੇ ਉਦੋਂ ਤੇ ਹੁੱਡ ਹੋਰ ਲਵਾਉਣਾ ਵਧੀਆ ਜੀ ਉਹ।
ਅੱਛਾ, ਓਕੇ।
ਲਵਾ ਦਾਂਗੇ ਇਹਦੇ ਵੀ।
ਇਹ ਕਿੰਨੀ ਸਪੀਡਾਂ 'ਚ ਆ ਜਾਂਦਾ?
ਇਹ ਕਰਾਰੋ ਗੇਰਾ ਮਗਰਾ, ਮੂਰੇ ਵੀ ਕਰਾਰੋ ਹਿੱਸਾ, ਮਗਰ ਵੀ ਕਰਾਰੋ ਇਹਦੇ।
ਹਾਂ, ਅੱਛਾ, ਦੋਨੇ ਸਕਰਾਰੋ ਦੇ ਨੇ।
ਹਾਂ, ਫੁੱਲ ਤਸੱਲੀ ਆ, ਟਰੈਕਟਰ ਚਲਾ ਕੇ ਲਾ ਜਿਵੇਂ ਮਰਜ਼ੀ ਲੈ ਜੇ, ਕੋਈ ਗੱਲ ਨਹੀਂ ਯਾਰ। ਐ ਤਾਂ ਜੇ ਕੋਈ ਕਮੀ ਹੋ ਕਢਾ ਦਿੰਦੇ ਆ ਵੀ ਚੱਲ ਹਨਾ।
ਠੀਕ ਆ।
ਅਲਾ ਜੇ ਦੁਬਾਰੇ ਆ ਕੇ ਯਾਰ ਅਗਲੇ ਨੂੰ ਵੀ ਦੁੱਖ ਲੱਗਦਾ ਜੇ ਕਿਤੇ ਨਾ ਮਾੜਾ ਮੋਟਾ, ਜਦੋਂ ਤਾਂ ਬਾਬੇ ਦੀ ਕਿਰਪਾ ਨਾਲ ਕਦੇ ਆਇਆ ਕੋਈ ਹੋਇਆ।
ਲੈ ਬਈ, ਇੰਨੇ ਭੈਣ ਚੋ ਪੰਡ ਪੈਸਿਆਂ ਦੀ ਲਾ ਕੇ ਅਗਲੇ ਨੂੰ ਜਾ ਕੇ ਕੁਛ ਨਾ ਕੁਛ ਕਰਾਉਣਾ ਪਜੇ, ਭੁੱਬ ਨਿਕਲ ਜਾਂਦੀ ਆ। ਉਹਦੇ ਨਾਲੋਂ ਤੇ ਇਹ ਹੈ, ਇੱਥੇ 5-4 ਹਜ਼ਾਰ ਲੱਗਿਆ ਦੁਖਦਾ ਨਹੀਂ ਬਾਈ।
ਸਹੀ ਗੱਲ ਆ। ਹਾਂ, ਸਹੀ ਗੱਲ, ਲੱਖ ਰੁਪਏ।
ਬੰਦਾ ਟੈਨਸ਼ਨ ਫਰੀ ਹੋ ਕੇ ਲੈ ਕੇ ਜਾਂਦਾ ਨਾ।
ਸਹੀ ਗੱਲ ਆ।
ਹਾਂ, ਇਹ ਮਾਡਲ ਕਿੰਨਾ ਦੱਸਿਆ ਤੁਸੀਂ ਨੇ?
ਮਾਡਲ 2019 ਆ।
19 ਮਾਡਲ ਹੈ, ਮਗਰਲਾ ਜੋੜਾ ਜਮੇ ਨਵਾਂ ਰੇਡੀਅਲ।
ਹਾਂ ਹਾਂ ਹਾਂ, ਸਾਰੇ ਟਰੈਕਟਰ ਨੂੰ ਇਹ ਨੌ ਕਰਾ ਕੇ ਦੇਵਾਂਗੇ।
ਅੱਛਾ, ਸਾਰੇ ਨੌ ਕਰਵਾ ਕੇ ਦਵਾਂਗੇ।
ਨੌ ਕਰਵਾ ਕੇ ਦੇਵਾਂਗੇ ਆਪਾਂ।
ਬਈ ਲੋਨ ਹੋ ਜੂ ਇਹ 'ਚ ਆਪਣੇ ਸਾਰੇ ਟਰੈਕਟਰਾਂ ਤੇ?
ਹਾਂ, ਲੋਨ ਤਾਂ ਹੋ ਜਾਂਦਾਗਾ ਤੇ ਉਹ ਨੌ ਕਰਾ ਕੇ ਦੇਵਾਂਗੇ। ਆਪਣੀ ਫੁੱਲ ਉਹ ਹੈ ਵੀ ਨੌ ਕਰਾ ਕੇ ਦੇਣਾ, ਹਰੇਕ ਬੰਦੇ ਨੇ ਕਿਹਾ ਵੀ ਨੌ ਕਰਾ ਕੇ ਦਿਓ ਸਾਡਾ ਟਰੈਕਟਰ।
ਠੀਕ ਆ, ਚਲੋ ਚਾਹੀਦਾ ਵੀ ਜਦੋਂ ਇੰਨਾ ਬਜਟ ਵਾਲਾ।
ਕਿਉਂ, ਨਾਲੇ ਤਸੱਲੀ ਹੋ ਜਾਂਦੀ ਆ ਮਨ ਨੂੰ ਅਗਲੇ ਦੀ ਵੀ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਨਾਲੇ ਟਰੈਕਟਰ ਦਾ ਨੌ ਕਰਾਉਣੀ ਚਾਹੀਦਾ ਜਿਹੜਾ।
ਹਾਂ, ਤੇ ਆ ਕਿੰਨਾ ਮਾਡਲ ਹੈ?
ਠੀਕ। ਇਹ 2018 ਮਾਡਲ ਆ।
ਫਾਰਮ
ਇਹ ਮਾਰ ਕੇ ਮੈਨੂੰ ਲੱਗਦਾ ਤੇ 17, 16, 17 ਦੇ ਹੋਣਗੇ ਆ ਸਟੀਕਰਾਂ ਚ, 17 ਤੱਕ, 16 17 ਚ ਹੀ ਆਏ ਨੇ।
ਫਾਰਮਸ। ਅੱਛਾ।
ਉਹ ਟਰੈਕਟਰ ਦਾ ਇਹਦਾ ਇਹ ਸਾਰਾ ਓਰੀਜਨਲ ਆ ਇਹ। ਆ ਸਾਰੇ ਸਟੀਕਰ ਦਿਖਾਏ ਧਰਮੇ, ਕੋਈ ਕਲੱਚ ਨਹੀਂ ਖੋਲਿਆ, ਕੋਈ ਸੈਲਫ ਨਹੀਂ। ਇਹ ਚੀਜ਼ ਦੀ ਆਪਣੀ ਜ਼ਿੰਮੇਵਾਰੀ। ਕਿਤੇ ਨਟ ਤੇ ਵੀ ਰੰਗ ਲੱਗਿਆ ਦੇਖੀ ਲਵਿਆ ਕੇ ਸਾਰੇ ਪਿੰਨਾ ਪੁੰਨਾ ਦਿਖਾ, ਕਿੰਨਾ ਮੋਟਾ ਰੰਗ ਆ ਇਹ।
ਹੂੰ।
ਚੱਲੀ ਸਾਰਾ ਬੰਦਾ 15 12 1300 ਘੰਟਾ ਆਇਆ।
ਇਹ ਵਾਲਾ ਟਾਇਰ ਨਾਲ ਦੇ ਨੇ।
ਹਾਂ, ਨਾਲ ਦੇ ਟਾਇਰ ਨੇ ਚਾਰੇ ਇਹਦੇ, ਨਾਲ ਦੇ ਨਾਲ ਦੇ।
ਅੱਛਾ ਜੀ, ਕਨੋਪੀ ਡੈਕ
ਧਰਮੇ ਮਗਰਾੜ ਦਿਖਾ ਦੇ, ਨੰਬਰ ਉੰਬਰ ਸਾਰੇ ਇਹ ਓਰੀਜਨਲ ਆ ਇਹਦਾ ਟਰੈਕਟਰ ਆ। ਉਹ ਦੇਖ, ਇਧਰੋਂ ਮਗਰੋਂ ਵੀ ਦਿਖਾ ਦੇ।
ਹਾਂ, ਮਗਰਾੜ ਛੋਟੇ ਨੇ, ਟਾਇਰ ਵੱਡੇ ਨੇ ਸਾਰਿਆਂ ਦੇ ਹਨਾ।
ਮਗਰਾੜ ਦੇਖੀ ਧਰਮੇ, ਕੋਈ ਇਹ ਮੱਕੀ ਮੁੱਕੀ ਜਾਂ ਮਸ਼ੀਨ ਤੇ ਚੱਲਿਆ ਦੇਖ, ਓਰੀਜਨਲ ਇਹ ਚੀਜ਼ ਤੇ ਆਪਣੀ ਗਾਰੰਟੀ ਆ।
ਅੱਛਾ ਜੀ।
ਹਾਂ, ਜਿਹੜੀ ਚੀਜ਼ ਕਹਾਂਗੇ ਵੀ ਓਰੀਜਨਲ ਆ।
ਇਹ ਮਾਡਲ 18 19 ਦੱਸਿਆ ਤੁਸੀਂ।
ਹਾਂ, ਇਹਦੇ ਵੀ ਕਰਾਰੋ ਹਿੱਸਾ ਉਹਦੇ ਵਾਂਗੂ ਤੇ ਮੂਰੇ ਵੀ ਕਰਾਰੋ ਆ, ਮਗਰ ਵੀ ਕਰਾਰੋ ਆ। 3 ਸਪੀਡ ਚੇਂਜਰ ਚੂੰਜਰ ਸਾਰਾ ਕੁਛ ਆ ਉਹਦੇ ਵੀ, ਇਹਦੇ ਵੀ ਆ।
ਠੀਕ ਆ। ਇਹ ਕਿੰਨੀਆਂ ਸਪੀਡਾਂ 'ਚ ਹੈ?
ਫੰਕਸ਼ਨ ਇਹ ਵੀ 3 ਸਪੀਡ ਹੁੰਦਾ।
ਅੱਛਾ, 3 ਸਪੀਡ ਇਹ ਆ।
ਇਹ ਕਰਾਰੋ ਹਿੱਸਾ ਹੁੰਦਾ ਜਿਵੇਂ 969 ਦੇ, 63 ਦੇ, ਉਹੀ ਹਿੱਸਾ ਸਾਰੇ ਟਰੈਕਟਰਾਂ ਦੇ ਹੀ ਹੁੰਦਾ ਇਹ।
ਹਾਂ, ਓਕੇ।
ਸਾਰਾ ਟਰੈਕਟਰ ਇਹਨਾਂ ਦਾ ਇਹ ਚਲਾਈ ਚਲੂਈ ਦਾ ਓਕੇ, ਕਲੱਚ ਨਾ ਕੋਈ ਸੈਲਫ ਸੁਲਫ।
ਹਾਂ,
ਧਰਮੇ ਉਧਰੋਂ ਵੀ ਦਿਖਾ ਦੇ ਚਾਹੇ ਮਾੜਾ ਜਿਹਾ, ਫਿਰ ਕਈ ਬਾਈ ਨੇ ਆਲੇ ਦੂਰੋਂ ਆਉਣਾ ਹੁੰਦਾ ਨਾ।
ਦਿਖਾਈ। ਬੈਟਰੀ ਤੇ ਬੜੀ ਉੱਚੀ ਰੱਖੀ ਪਈ ਇਹ ਕਾਈ ਹੁੰਦੀ ਹੈ?
ਇਹ ਤਾਂ ਸਾਈਡ ਤੇ ਕੱਢੀ ਹੋਈ ਆ।
ਅੱਛਾ, ਭਾਵੇਂ ਬੱਖੀ ਦੀ ਹੈ ਬਰਾਬਰ ਹਨਾ।
ਹੂੰ ਹੂੰ ਹੂੰ।
ਤੇ ਜਿਹੜਾ ਆ ਖੜਾ ਵੀ ਇੰਡੋ ਫਾਰਮ, ਇਹ ਕਿੰਨਾ ਮਾਡਲ ਹੈ?
ਇਹ 2022 ਆ ਬੱਟੀ।
2022 ਮਾਡਲ ਆ।
ਇਹ ਵੀ ਟਰੈਕਟਰ ਪੂਰਾ ਘੈਂਟ ਆ, ਓਰੀਜਨਲ ਆ ਸਾਰਾ।
ਅੱਛਾ, ਇਹ ਕਿੰਨਾ ਕੁ ਚੱਲ ਗਿਆ ਹੋਣਾ ਰਿੰਕੂ?
ਹਾਂ, ਇਹ ਚੱਲਿਆ 780 ਘੰਟੇ।
780 ਘੰਟੇ।
ਨਾਲ ਦੇ ਟਾਇਰ ਨੇ ਆ, ਪਤਾ ਹੀ ਲੱਗਦਾ ਚਾਰ ਇੱਕੋ ਜਿਹੇ ਨੇ, ਟਾਇਰਾਂ ਦੇ ਮਾਰ ਕੇ ਵੀ ਨੇ ਸਾਰਿਆਂ ਦੇ।
ਹੂੰ। ਟਰੈਕਟਰ ਯਾਰ ਤੇਰੇ ਵਾਕਈ ਸਾਰੇ ਜਹਾਜ਼ਾਂ ਵਰਗੇ ਨੇ। ਤੂੰ ਹੋਰ ਕਿਹੜੇ ਕਿਹੜੇ ਕਹਿੰਦਾ ਸੀ, ਕਿਹੜੇ ਕਿਹੜੇ ਟਰੈਕਟਰ ਆ ਰਹੇ ਨਵੇਂ ਆਪਣੇ ਲਈ?
ਹੈਗਾ ਇੱਕ ਅਵੈਂਜਰ ਵੀ ਹੈਗਾ ਮਤਲਬ ਵੀ।
ਅਵੈਂਜਰ, ਉਹ ਕਿੰਨਾ ਮਾਡਲ ਹੈ?
ਹਾਂ, 56 20 ਵੀ ਆ, ਫੋਰ ਵੀਲ ਆ।
ਅੱਛਾ, 4 ਵੀਲਰ।
ਇੱਥੇ ਵਾਹਣ ਬੋਹਣ ਨੂੰ ਲੈ ਕੇ ਗਏ ਨੇ ਹੁਣ।
ਓਕੇ। ਤੇ ਆਪਾਂ ਇੱਕ ਦੁਬਾਰੇ ਦੱਸ ਦਈਏ ਸਾਰਿਆਂ ਨੂੰ।
ਹੂੰ।
ਹਾਂ, ਉਹ ਤੇ ਚੱਲਦੇ ਆਂ, ਪਹਿਲਾਂ ਜੀਪ ਤਾਂ ਰਹਿ ਗਈ ਆਪਣੀ। ਇਹਦੇ ਬਾਰੇ ਦੱਸ, PB 31 Mansa ਦਾ ਨੰਬਰ ਆ ਬਈ ਇਹ।
ਹਾਂ, ਇਹਦੀ ਪਾਸਿੰਗ ਹੈਗੀ ਆ ਇਹ 29 35 ਤੱਕ ਪਾਸਿੰਗ ਆ।
ਹਾਂ, ਆ ਓਕੇ ਦੀ ਖਿੱਚਣ ਟੋਚਨ ਪਾਉਣ ਨੂੰ।
ਹਾਂ, ਇਹਦਾ ਤਾਂ ਕੰਮ ਬੜਾ ਘੈਂਟ ਹੋਇਆ ਸਾਰੀ।
ਖੋਲੀ ਇਹਨੂੰ ਵਿੱਚੋਂ।
ਇੰਜਨ ਬਲੈਰੋ ਵਾਲਾ ਇਹ ਚ ਤਾਂ ਨਾ?
ਬਲੈਰੋ ਦਾ 15 ਮਾਡਲ ਦਾ।
ਰੇਡੀਏਟਰ ਜਮੀ ਨਵਾਂ ਬਾਈ।
ਹਾਂ, ਸਾਰਾ ਕੰਮ ਓਕੇ ਰਿਪੋਰਟ ਆ। ਨੋਵਾ ਦਾ ਗੇਅਰ ਬਾਕਸ ਆ, ਉੱਚਾ ਮਾਡਲ ਆ।
ਅੱਛਾ।
ਕੋਈ ਐ ਨਹੀਂ ਹੈਗਾ ਵੀ ਪੋਲਾ ਵਾਲਾ, ਪਾਵਰ ਸਟੀਅਰਿੰਗ, ਪਾਵਰ ਬ੍ਰੇਕ, ਸਾਰਾ ਕੁਝ ਟੌਪ ਆ।
ਅੱਛਾ।
ਇਹ ਤਾਂ ਊਈਂ ਸ਼ੌਂਕ ਨੂੰ ਲੈ ਲਈ ਸੀ ਕਿਤੇ।
ਲੈ, ਉਰੇ ਆਹ ਬਿੱਲੀ ਦੇਖ, ਓਰੀਜਨਲ ਬਿੱਲੀ ਆ ਇਹ। ਹਨਾ? ਤੇ ਆਹ ਡੈਪਟ ਆਫ ਲਾਜ, ਇਹ ਮਤਲਬ ਬਈ ਸਟੂਡੈਂਟ ਤੋਂ ਇਹ ਯੂਨੀਵਰਸਿਟੀ ਤੋਂ?
ਹਾਂ, ਹਾਂ, ਹਾਂ।
ਪੰਜਾਬ ਯੂਨੀਵਰਸਿਟੀ ਦਾ ਸਟਿੱਕਰ ਲੱਗਿਆ ਹੋਇਆ। ਇਹ ਹੁਣ ਮੈਨੂੰ ਇਹ ਦੱਸ, ਤੂੰ ਕਿੱਥੋਂ ਲੈ ਗਿਆ ਰਿੰਕੂ ਨੂੰ?
ਆਪਾਂ ਨੇ ਬਸ ਐਂ ਲੈ ਲਈ ਇੱਥੇ ਆਪਣੇ ਮਿੱਤਰਾਂ
ਸੀਟ ਕਵਰ ਯਾਰ ਬਹੁਤ ਸ਼ੌਂਕ ਨਾਲ ਪਾਪਾ ਯਾਰ। ਮੈਨੂੰ ਐ ਦੱਸ ਪਹਿਲਾਂ, ਇਹਦਾ ਤੁਸੀਂ ਕੀ ਤਿਆਰ ਕਰਾਇਆ ਕੀ?
ਆਪਾਂ ਤਾਂ ਕੁਝ ਨਹੀਂ ਕਰਾਇਆ ਹੈਗਾ।
ਐਂ ਹੀ ਆਈ ਹੈ?
ਐਂ ਹੀ ਲੈਤੀ ਆਪਾਂ ਨੇ।
ਫਿਰ ਤਾਂ ਬਾਹਲੇ ਸ਼ੌਂਕ ਨਾਲ ਰੱਖੀ ਹੋਈ ਹੈ ਨਾ ਧਰਮੇ ਦਾ। ਦੇਖੀ ਲੈ।
ਇਹ ਤਾਂ ਉਹਨਾਂ ਨੇ ਤਿਆਰ ਕਰਾ ਕੇ ਟਾਇਰਾਂ ਵੀ 23 ਚ ਪਵਾਏ ਹੋਏ ਨੇ, 2200 ਕਿਲੋਮੀਟਰ ਚੱਲੀ ਤੇ ਆ, ਮੈਂ ਚਲਾਤੀ 300-400।
ਓਕੇ। ਬਾਕੀ ਪੁੱਠੇ ਪਾਸੇ ਜਿਹੜੇ ਰੰਗ ਵਾਲੇ ਉਹ ਦਿਖਾ ਲੈ। ਹਾਂ।
ਫੁੱਲ ਘੈਂਟ ਆ।
ਇਹ ਤਾਂ ਟਰਾਈ ਲਵਾਂਗੇ ਬਈ, ਤੂੰ ਗੱਲ ਸੁਣ, ਵੀਡੀਓ ਤੋਂ ਬਾਅਦ ਇਹ ਟਰਾਈ ਲਵਾਂਗੇ ਆਪਾਂ।
ਸਟਾਰਟ ਕਰਕੇ।
ਹਨਾ? ਮਾਰੀ ਫੜ ਕੇ। ਕਰੀ ਬੰਦ ਇਹਨੂੰ। ਮਾਡਲ ਕਿੰਨਾ ਇਹ?
ਮਾਡਲ ਤਾਂ ਉਹ ਜੀਪ 95 ਆਊ, ਇਹ ਹੁਣ ਪਾਸਿੰਗ ਆ ਮੰਨ ਕੇ ਚੱਲ।
95 ਮਾਡਲ ਆ, ਪਾਸਿੰਗ ਇਹਦੀ 30 ਤੱਕ ਆ। ਨਾਮ ਹੋ ਜੂ ਜੇ ਕਿਸੇ ਸੱਜਣ
ਹਾਂ, ਨਾ ਉਹ ਕਰਾਉਣੀ ਆ, ਜੇ ਕਿਸੇ ਨਾਲ ਮੈਂ ਰੱਖਣ ਨੂੰ ਲੈਤੀ ਹੁੰਦਾ ਇਹ।
ਅਸਾਂ ਤਾਂ ਰੱਖਣ ਨੂੰ ਲੈਤੀ ਆ। ਜੇ ਕਿਸੇ ਨੇ ਪੈਸੇ ਵਧੀਆ ਲਾਤੇ ਫਿਰ ਵੇਚ ਵੀ ਦੇਂਗਾ।
ਹਾਂ, ਉਹ ਇੰਨੀ ਚੱਸ ਨਹੀਂ ਵੇਚਣ ਦੀ ਵੀ।
<laughs> ਉੱਪਰ ਆ ਆਪਣੇ ਫੌਜੀ ਵਾਲੀ ਉਹ ਵੀ ਪਾਈ ਹੋਈ ਆ, ਆ ਫੁਲਕਾਰੀ।
ਹਾਂ, ਹਾਂ।
ਫੌਜੀਆਂ ਦੀ ਫੁਲਕਾਰੀ ਹੁੰਦੀ ਆ ਇਹ।
ਮਗਰੋਂ ਦਿਖਾ ਦੇ ਓਏ।
ਹਨਾ?
ਇਹ ਟੈਲੀ ਟੂਲੀ ਫੋਨ ਲਾਇਆ ਹੋਇਆ ਦੇਖ।
ਆਹ ਕਾਹਦੇ ਵਾਸਤੇ ਹੁੰਦਾ ਰਿੰਕੂ ਆਹ?
ਇਹ ਰਾਫਲ ਰੱਖਣ ਨੂੰ ਹੈ, ਰਾਫਲ ਰੱਖਣ ਨੂੰ।
ਰਫਲ ਰੱਖਣ ਨੂੰ। ਅੱਛਾ। ਓਏ, ਜੋ ਤਾਂ ਕੱਬੀ ਆ ਬਾਈ ਫਿਰ ਓਏ।
ਆ ਮਗਰੋਂ ਦਿਖਾ।
ਉਹ ਫੋਨ ਫਾਨ ਜਾ ਉਧਰ ਹੈ ਧਰਮੇ। ਆ ਲੈ, ਮਗਰਲੀ ਲਾਈਟ 'ਚ ਰਾਤ ਨੂੰ ਲੋੜ ਪਈ ਫੇਰ ਕਵਰ ਉਤਰੂ।
ਸਟਿੱਪਣੀ ਲਾਤੀ ਦੀ ਇਧਰ, ਮਾਂ ਵਿੱਚ ਮਾਰਾਂਗੇ ਕਿਸੇ ਦੇ, ਤੇ ਪੁੱਠੇ ਪਾਸੇ ਕਰਕੇ ਲਾਤੀ ਉਹ ਉਧਰੋਂ।
ਅੱਛਾ। ਆ ਫੋਨ ਹੈ।
ਕਈ ਭੁਲੇਖਾ ਪੈ ਜਾਂਦਾ। ਉਹ ਬਹੁਤ ਘੈਂਟ ਤਿਆਰ ਹੋਈ ਐ, ਇਹੀ ਜੀ ਗੱਲ।
ਤਿਆਰ ਤਾਂ ਬੜਾ ਸਿਰਾ ਹੋਇਆ ਹੋਇਆ।
ਹਾਂ।
ਵਿੱਚ ਡੀਜੇ ਡੱਬਾ ਵੀ ਲੱਗਿਆ ਹੋਇਆ।
ਹਾਂ, ਹਾਂ, LCD ਚੱਲਦੀ ਹੈ, ਸਾਰਾ ਕੁਝ ਓਕੇ ਰਿਪੋਰਟ।
ਲੈ।
ਕੋਈ ਕਮੀ।
ਇਹਦਾ ਮੁੱਲ ਮੱਲ ਜਿਹਾ ਕੱਢਿਆ ਕੋਈ ਨਾ?
ਨਾ, ਜਿਹਦਾ ਕੋਈ ਬਾਹਲੀ ਸ਼ੌਂਕ ਆ ਤਾਂ ਫੋਨ ਕਰ ਲੂ ਆਪਾਂ ਨੂੰ।
ਹਾਂ, ਚੱਲ ਜੇ ਕਿਸੇ ਭਰਾ ਨੇ ਮਿੱਤਰੋ ਲੈਣੀ ਹੋਈ ਨਾ, ਰਿੰਕੂ ਨਾਲ ਫੋਨ ਤੇ ਗੱਲ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਚਲਾਤਾ। ਤੇ ਰਿੰਕੂ, ਐਂ ਦੱਸ ਦੁਬਾਰੇ, ਆਪਾਂ ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ?
ਹਾਂ, ਲੋਨ ਹੋ ਜਾਊਗਾ, ਮਤਲਬ 53, ਉਹਨੂੰ 56 10 ਨੂੰ ਛੱਡ ਕੇ ਬਾਕੀ ਸਾਰਿਆਂ ਦੇ ਲੋਨ ਹੋ ਜਾਊਗਾ।
ਬਾਕੀ ਸਾਰਿਆਂ ਤੇ ਲੋਨ ਹੋ ਜੂ। ਨਾਮ ਹਰੇਕ ਟਰੈਕਟਰ ਆਪਾਂ ਕਰਵਾ ਕੇ
ਕਰਾ ਕੇ ਹੀ ਦੇਣਾ, ਦੇਵਾਂਗੇ ਫੇਰ ਆ, ਮੰਨ ਕੇ ਵੀ ਨੌ ਕਰਵਾਉਣਾ ਟਰੈਕਟਰ।
ਅੱਛਾ। ਤੇ ਨੰਬਰ ਵੀ ਦੱਸ ਦੇ ਹੁਣ ਆਪਣਾ ਫਿਰ।
ਆਪਣਾ 9855462271।
62271। ਲੈ ਮਿੱਤਰੋ, ਰਿੰਕੂ ਨਾਲ ਸੰਪਰਕ ਕਰ ਲਿਓ। ਟਰੈਕਟਰ ਅੱਜ ਤੁਹਾਨੂੰ ਫੇਰ ਦਿਖਾਤੇ, ਹਫ਼ਤੇ ਕੁ ਤੱਕ ਫੇਰ ਵੀਡੀਓ ਪਾ ਦਾਂਗੇ, ਕਿਉਂ ਵੀ ਨਵੇਂ ਤੋਂ ਨਵੇਂ ਟਰੈਕਟਰ ਲਿਆਵਾਂਗੇ।
ਹਾਂ।
ਕਰੋ ਸੰਪਰਕ।